ਸੰਤ ਸਾਗਰ ਗੁਰੂ ਘਰ ਵੱਲੋਂ ਪ੍ਰੋਗਰਾਮ ਜੋ ਉਨੱਤੀ ਨਵੰਬਰ ਨੂੰ ਉਲੀਕਿਆ ਗਿਆ ਵਾ, ਉਹਦੇ ਵਿੱਚ ਸੰਤ ਸਾਗਰ ਵੱਲੋਂ ਜਿਹੜਾ ਉਹ ਮਨਾਇਆ ਜਾਏਗਾ, ਜਿਹਦੇ ਵਿੱਚ ਸਾਰੇ ਗੁਰੂ ਘਰ ਬਾਬਾ ਜੀ ਦੀ ਹਰ ਤਰ੍ਹਾਂ ਦੇ ਨਾਲ ਸਪੋਰਟ, ਮਾਲੀ, ਸੰਗਤਾਂ ਨੂੰ, ਆਪੋ ਆਪਣੇ ਗੁਰੂ ਘਰ ਦੀਆਂ ਸੰਗਤਾਂ ਨੂੰ ਲੈ ਕੇ, ਆਪਣੇ ਆਪਣੇ ਗੁਰੂ ਘਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਲੈ ਕੇ ਉਸ ਪ- ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨਗੇ।
ਤੇ ਉਹਨਾਂ ਬੇਨਤੀ ਕੀਤੀ ਤਾਂ ਅਸੀਂ ਸਾਰਿਆਂ ਨੇ ਸਹਿਯੋਗ ਦੇਣ ਦਾ ਉਹਨਾਂ ਨੂੰ ਵਾਅਦਾ ਕੀਤਾ ਵੀ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ। ਸੰਗਤਾਂ ਵੀ ਆਉਣਗੀਆਂ, ਹੋਰ ਵੀ ਜੋ ਕੋਈ ਮਾਇਆ ਦੇ ਤੌਰ ਤੇ ਜਾਂ ਕਿਸ ਤਰ੍ਹਾਂ ਦੀ ਮਦਦ ਉਹ ਵੀ ਅਸੀਂ ਕਰਨ ਨੂੰ ਤਿਆਰ ਹਾਂ।
ਗੁਰਦੁਆਰਾ ਸੰਤ ਸਾਗਰ ਦੇ ਵੱਲੋਂ ਉਨੱਤੀ ਨਵੰਬਰ ਨੂੰ ਇੱਕ ਧਾਰਮਿਕ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਜੋ ਕਿ ਬਾਬਾ ਸੱਜਣ ਸਿੰਘ ਦੀ ਅਗਵਾਈ ਦੇ ਵਿੱਚ ਹੋਵੇਗਾ। ਇਸ ਸਮਾਗਮ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਵੱਡੇ ਪੱਧਰ ਤੇ ਮਨਾਇਆ ਜਾਵੇਗਾ, ਜਿਸ ਸੰਬੰਧੀ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਦੀ ਮੀਟਿੰਗ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਉਲੀਕੀ ਗਈ, ਜਿੱਥੇ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਮੈਂਬਰਾਂ ਨੇ ਇਸ ਸਮਾਗਮ ਦੇ ਵਿੱਚ ਸਾਥ ਦੇਣ ਦੇ ਲਈ ਹਾਮੀ ਭਰੀ, ਜਿਸ ਦੀ ਜਾਣਕਾਰੀ ਗੁਰਦੇਵ ਸਿੰਘ ਕੰਗ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ।
ਅੱਜ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੀ ਮੀਟਿੰਗ ਹੋਈ ਆ, ਜਿਹਦੇ ਵਿੱਚ ਗੁਰੂ ਘਰਾਂ ਨੇ ਸਾਰਿਆਂ ਨੇ ਹਿੱਸਾ ਲਿਆ। ਉਹਦੇ ਵਿੱਚ ਜਿਹੜਾ ਕਿ ਸੰਤ ਸਾਗਰ ਗੁਰੂ ਘਰ ਵੱਲੋਂ ਪ੍ਰੋਗਰਾਮ ਜੋ ਉਨੱਤੀ ਨਵੰਬਰ ਨੂੰ ਉਲੀਕਿਆ ਗਿਆ ਵਾ, ਉਹਦੇ ਵਿੱਚ ਸੰਤ ਸਾਗਰ ਵੱਲੋਂ ਜਿਹੜਾ ਉਹ ਮਨਾਇਆ ਜਾਏਗਾ, ਜਿਹਦੇ ਵਿੱਚ ਸਾਰੇ ਗੁਰੂ ਘਰ ਬਾਬਾ ਜੀ ਦੀ ਹਰ ਤਰ੍ਹਾਂ ਦੇ ਨਾਲ ਸਪੋਰਟ, ਮਾਲੀ, ਸੰਗਤਾਂ ਨੂੰ, ਆਪੋ ਆਪਣੇ ਗੁਰੂ ਘਰ ਦੀਆਂ ਸੰਗਤਾਂ ਨੂੰ ਲੈ ਕੇ, ਆਪਣੇ ਆਪਣੇ ਗੁਰੂ ਘਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਲੈ ਕੇ ਉਸ ਪ- ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨਗੇ। ਤੇ ਵੱਧ ਤੋਂ ਵੱਧ ਆਓ, ਉੱਥੇ ਆਪਾਂ ਉਹਨਾਂ ਦੀ ਸ਼ਤਾਬਦੀ ਜਿਹੜੀ ਉਹ ਮਨਾਈਏ ਜੀ।
ਉਨੱਤੀ ਨਵੰਬਰ ਨੂੰ ਨਿਊਯਾਰਕ ਦੇ ਐਲੀ ਪੌਂਡ ਪਾਰਕ ਦੇ ਵਿੱਚ ਕਰਵਾਏ ਜਾਣ ਵਾਲੇ ਇਸ ਸਮਾਗਮ ਦੇ ਲਈ ਕਮੇਟੀਆਂ ਨੇ ਹਰ ਤਰੀਕੇ ਦੇ ਨਾਲ ਸੇਵਾ ਨਿਭਾਉਣ ਦਾ ਬੀੜਾ ਚੁੱਕਿਆ ਹੈ। ਇਸ ਸਮਾਗਮ ਦੇ ਵਿੱਚ ਆਰਥਿਕ ਪੱਖੋਂ ਅਤੇ ਸੰਗਤ ਨੂੰ ਬੱਸ ਸਰਵਿਸ ਮੁਹੱਈਆ ਕਰਵਾਉਣ ਵਰਗੀਆਂ ਸਾਰੀਆਂ ਸੇਵਾਵਾਂ ਵੱਖ-ਵੱਖ ਕਮੇਟੀਆਂ ਨਿਭਾਉਣਗੀਆਂ, ਜਿਸ ਸੰਬੰਧੀ ਰਘਬੀਰ ਸਿੰਘ ਸੁਬਾਨਪੁਰ ਹੋਰਾਂ ਨੇ ਜਾਣਕਾਰੀ ਸਾਂਝੀ ਕੀਤੀ।
ਅੱਜ ਗੁਰਦੁਆਰਾ ਸਿੱਖ ਸੁਸਾਇਟੀ ਵਿੱਚ ਸਮੂਹ ਗੁਰਦੁਆਰਿਆਂ ਦੀ ਕਮੇਟੀਆਂ ਦੀ ਮੀਟਿੰਗ ਹੋਈ, ਜੋ ਤਿੰਨ ਸੌ ਪੰਜਾਹ ਸਾਲਾ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਮਹਾਰਾਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਗੁਰਦੁਆਰਾ ਸੰਤ ਸਾਗਰ ਵੱਲੋਂ, ਉਹਨਾਂ ਦੀ ਕਮੇਟੀ ਬਾਬਾ ਜੀ ਹੋਰ ਸਾਰੇ ਇੱਥੇ ਆਏ ਤੇ ਉਹਨਾਂ ਬੇਨਤੀ ਕੀਤੀ ਤਾਂ ਅਸੀਂ ਸਾਰਿਆਂ ਨੇ ਸਹਿਯੋਗ ਦੇਣ ਦਾ ਉਹਨਾਂ ਨੂੰ ਵਾਅਦਾ ਕੀਤਾ ਵੀ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ। ਸੰਗਤਾਂ ਵੀ ਆਉਣਗੀਆਂ, ਹੋਰ ਵੀ ਜੋ ਕੋਈ ਮਾਇਆ ਦੇ ਤੌਰ ਤੇ ਜਾਂ ਕਿਸ ਤਰ੍ਹਾਂ ਦੀ ਮਦਦ ਉਹ ਵੀ ਅਸੀਂ ਕਰਨ ਨੂੰ ਤਿਆਰ ਹਾਂ। ਇਸ ਦੇ ਨਾਲ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਤੁਸੀਂ ਮੇਰੀ ਬਾਤ ਸੁਣ ਰਹੇ ਹੋ, ਵੱਧ ਤੋਂ ਵੱਧ ਆਪਾਂ ਉਹ ਪਾਰਕ ਜਿਹੜਾ ਹੈਗਾ ਮੈਨਚੈਸਟਰ ਪਾਰਕ, ਐਲੀਮੌਂਟ ਪਾਰਕ ਜੋ ਹੈ, ਉਹਦੇ ਵਿੱਚ ਐਡਰੈਸ ਵਗੈਰਾ ਦਿੱਤੇ ਜਾਣਗੇ, ਉੱਥੇ ਜ਼ਰੂਰ ਪਹੁੰਚੋ। ਅਗਰ ਬੱਸਾਂ ਰਾਹੀਂ ਜਾਂ ਕਿਸ ਤਰ੍ਹਾਂ ਉਹ ਵੀ ਅਸੀਂ ਮਦਦ ਕਰਾਂਗੇ।
ਇਸ ਧਾਰਮਿਕ ਸਮਾਗਮ ਦੇ ਦੌਰਾਨ ਇੱਕ ਪ੍ਰਦਰਸ਼ਨੀ ਵੀ ਲਗਾਈ ਜਾਵੇਗੀ, ਜਿਸ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੇ ਚਾਨਣਾ ਪਾਇਆ ਜਾਵੇਗਾ। ਇਸ ਤੋਂ ਇਲਾਵਾ ਇਸ ਮੌਕੇ ਪੰਥ ਪ੍ਰਸਿੱਧ ਕਥਾਵਾਚਕ, ਰਾਗੀ ਅਤੇ ਢਾਡੀ ਜਥੇ ਵੀ ਪਹੁੰਚ ਕੇ ਸੰਗਤਾਂ ਨੂੰ ਨਿਹਾਲ ਕਰਨਗੇ, ਜਿਸ ਦੇ ਲਈ ਪਰਿਵਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਸ ਸਮਾਗਮ ਦੇ ਵਿੱਚ ਜ਼ਰੂਰ ਪਹੁੰਚਣ, ਤਾਂ ਜੋ ਬੱਚਿਆਂ ਨੂੰ ਸਾਡੇ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Global Punjabtv.